ਮਾਰਨਿੰਗ, ਸਵੇਰ ਹੋ ਗਈ ਆ। ਸਵੇਰੇ ਉੱਠਦੇ ਨੇ ਤੁਹਾਨੂੰ ਸੁੱਤਿਆਂ ਨੂੰ ਚਾਹ ਨਾ ਪਾਣੀ, ਘਰ ਦੇ ਕਹਿਣਾ ਉੱਠ ਮਾੜਾ ਜਲੰਧਰ ਜਾਣਾ। ਕਿੱਦਾਂ ਦਾ ਲੱਗੂ ਤੁਹਾਨੂੰ? ਉਹ ਵੀ ਕਾਰ 'ਚ ਨਹੀਂ, bus 'ਚ। ਓ ਗੋਡ, ਮੈਂ ਹੋ ਗਿਆ ਰੈਡੀ, ਸਿਆਲਾਂ ਵਾਲੇ ਪਾ ਲਏ ਕੱਪੜੇ। ਮੈਂ ਕਿਹਾ ਸਕੂਟਰੀ ਠੰਡ ਲੱਗਣੀ, ਕਠਾਲ ਸਕੂਟਰੀ ਖੜੀ ਕਰਕੇ ਆ ਵੀ ਉੱਪਰੋਂ ਪਾ ਲੈਣਾ ਜੈਕਟ, ਫਿਰ ਲਾ ਲੂੰਗਾ ਉੱਥੇ। ਕੱਪੜੇ ਲਿਆਉਣੇ ਫੜ ਕੇ, ਸੁਖਮਨੀ ਦੇ ਕੱਪੜੇ ਆਏ ਹੋ ਸੀਗੇ ਜਿਨ੍ਹਾਂ ਤੋਂ ਭੇਜੇ ਸੀ, ਉਹ ਤੀਵੀਂ ਆਦਮੀ ਇੱਥੇ ਆਏ ਹੋ ਜਲੰਧਰ, ਉਹਨਾਂ ਨੇ ਆਉਣਾ ਗੋਬਿੰਦਵਾਲ ਵੱਲੋਂ ਆਉਣਾ, ਉਹਨਾਂ ਨੇ ਬੱਸੇ ਆ। ਤੇ ਮੰਮੀ ਕਹਿੰਦੀ ਆਪਣਾ ਅਟੈਚੀ ਲੈ ਜਾ, ਉਹ 'ਚ ਪਵਾ ਕੇ ਤੇ ਅਗਲੇ ਦਾ ਅਟੈਚੀ ਅਗਲੇ ਲੈ ਜਾਣਗੇ ਹਨਾ। ਇੱਦਾਂ ਗੱਲਾਂ ਬਾਤਾਂ ਆ। ਆ ਜਾ ਚੱਲਦੇ ਹਾਂ ਜਲੰਧਰ।
ਮੈਂ ਚੱਲਾਂ, ਮੈਂ ਵੀ ਜਾਣਾ ਨਾਲ।
ਕੀ ਲੈਣ ਚੱਲਾ ਮੰਮਾ, ਦੱਸ ਦੇ।
ਕੱਪੜੇ।
ਕਿਹਦੇ?
ਮੇਰੇ।
ਹਾਂ ਹਾਂ, ਕਠਾਰ ਫਿਰ ਖੜੀ ਕਰ ਦੂੰਗਾ। ਮੰਮੀ ਹੁਣੀ ਵੀ ਚੱਲੇ ਜਲੰਧਰ ਨੂੰ, ਪਰ ਇਹਨਾਂ ਤੁਸੀਂ ਤੁਹਾਨੂੰ ਟਾਈਮ ਲੱਗ ਜਾਣਾ ਨਾ ਉੱਧਰ। ਆਹ ਮੈਂ ਛੇਤੀ ਆ ਜਾਣਾ। ਹਾਂ ਬੋਲ।
ਮਾਮਾ ਨੇ ਮੇਕਅਪ ਤੇ ਸਾਰਾ ਮੂਲ ਫਿਰ ਜਾਏਗਾ।
ਚੱਲ ਚੱਲ, ਹੁਣ ਲੇਟ ਹੋਣਾ ਮੈਂ, ਜਾ ਘਰੇ ਜੱਫੀ ਪਾ ਲਾ ਛੇਤੀ ਕਰ।
12 ਵਜੇ ਸਾਜੀ, 12 ਵਜੇ ਉਹਨਾਂ ਨੇ ਪਹੁੰਚਣਾ, 12 ਵਜੇ।
ਆਹ ਤੂੰ ਬਹੁਤ ਬੇਬੇ, ਤੈਨੂੰ ਪਤਾ ਆ ਨਾ। ਚੱਲ ਚੰਗਾ, ਬਾਏ।
ਇੱਕ ਤੋਂ ਬਾਅਦ।
ਸਤਿ ਸ਼੍ਰੀ ਅਕਾਲ। ਉਹ ਮੈਂ ਕਿਹਾ ਅਸੀਂ ਪਿੰਡੋਂ ਤੁਰਨ ਲੱਗੇ ਆ ਤੇ ਔਰ ਬੈਂਕ ਚੋਂ ਉਹਨੇ ਉੱਥੇ ATM ਚੋਂ ਕਢਾਉਣੇ ਪੈਸੇ।
ਸੜਕਾਂ ਤੇ ਐ ਫਿਰਦੇ ਜਿਵੇਂ ਪਿਓ ਦਾ ਰਾਜ ਹੁੰਦਾ। ਹੁਣ ਮਾੜਾ ਮੂਡ ਗੁੱਡ ਹੋਇਆ ਜਦੋਂ ਸਵੇਰੇ ਸਵੇਰੇ ਘਰਦੇ ਨੇ ਕਿਹਾ ਜਾਣਾ, ਮੈਂ ਕਿਹਾ ਮੈਂ ਨਹੀਂ ਜਾਣਾ। ਹੁਣ ਮਾੜਾ ਚਾਹ ਜਾਂ ਪੀ ਪੀ ਕੇ ਹੱਡ ਐਨ ਗਰਮ ਹੋ ਗਏ। ਹੌਲੀ ਹੌਲੀ ਜਾਂਦੇ ਆ। ਫੌਗ ਬਹੁਤ ਆ, too much fog in my village side, you know what I mean? Jelly ਛੱਲਾ ਚੁੰਮ ਕੇ ਚੀਚੀ ਦੇ ਵਿੱਚ ਪਾ ਕੇ, ਸਾਰੀ ਦੁਨੀਆ ਦਾ ਡਰ ਸਿਰੋਂ ਲਾਹ ਕੇ, ਉਹ ਸਾਡੀ ਸ਼ਰੇਆਮ ਹੋ ਗਈ। ਜਿਹਨੇ ਸੂਲੀ ਤੇ ਚੜਾਇਆ ਹਰ ਗੱਭਰੂ ਯਾਰਾ। ਉਹ ਮੈਂ ਕੱਪੜੇ ਬੈਗ ਜਿਹਾ ਫੜਾਉਣ ਚੱਲਾਂ ਸੀ। ਕਿੱਧਰ ਚੱਲਾਂ? ਜਿਮ?
ਮੈਂ ਮਾੜਾ ਨਹੀਂ ਨਹੀਂ, ਪੈਸੇ ਲੈਣ ਚੱਲਿਆ।
ਪੈਸੇ ਕਿ ਸਮਗਰੀ?
ਪੈਸੇ।
ਅੱਛਾ। ਓਕੇ। ਜਿਹਨੇ ਸੂਲੀ ਤੇ ਚੜਾਇਆ ਹਰ ਗੱਭਰੂ, ਉਹ ਯਾਰਾਂ ਦੀ ਗੁਲਾਮ ਹੋ ਗਈ। ਉਹ ਮੇਰਾ ਚੱਕਰ ਚਲਾਕ ਦਿਲ ਜਾਨੀ, ਦੇ ਕੇ 25 ਰੁਪਈਆਂ ਵਾਲੀ ਗਾਨੀ, ਰਾਤਾਂ ਦੀ ਮੇਰੀ ਨੀਂਦ ਲੈ ਗਿਆ। ਲਾ ਕੇ ਵਿੱਚ ਰੱਖੇ ਨੇ, ਸਕੂਟਰੀ ਤੇ ਹਵਾ ਲੱਗਦੀ ਹੈ, bus 'ਚ ਕਿਹੜਾ ਹਵਾ ਲੱਗਣੀ। ਉਹਦਾ ਮਾਮੇ ਹੁਣੀ ਚੱਲੇ ਜਲੰਧਰ ਨੂੰ ਕੋਠੀ 'ਚ ਨਾ, ਸਾਡੇ ਮਾਸੀ ਹੁਣੀ ਗਰੋਏ ਤੋਂ।
ਚਲੋ ਸਾਨੂੰ ਕਹਿੰਦੇ ਚਾਬੀ ਚੁੱਬੀ ਲੈ ਲਓ, ਉੱਥੇ ਚੋਰੀ ਹੋ ਜਾਂਦੀ ਕੋਠੀ ਦੇ ਵਿੱਚ। ਉੱਥੇ ਦੇਖ ਲਓ ਗਟਰ ਵਾਲੇ ਢੱਕਣ ਨਹੀਂ ਹੈਗੇ, ਉਹ ਵੀ ਲਾਹ ਕੇ ਲੈ ਜਾਂਦੇ ਆ। ਤੇ ਹੁਣ ਮਕੈਨਿਕ ਲਾਏ ਉਹਨਾਂ ਨੇ, ਮਾਮਾ ਦੇਖਭਾਲ ਕਰਦਾ, ਮਾਮੇ ਕੋਲ ਹੀ ਸਾਰਾ ਸਿਸਟਮ ਹੈ ਨਾ। ਅੱਜ ਪੈਸੇ ਦੇਣ ਜਾਣਾ ਨਹੀਂ ਮਿਸਤਰੀਆਂ, ਉਹ ਕਹਿੰਦੇ ਸਾਡੇ ਨਾਲ ਚੱਲ ਜਾਈਂ, ਪਰ ਉਹਨਾਂ ਟਾਈਮ ਬਹੁਤ ਲੱਗਣਾ ਹੈ। ਪਹਿਲਾਂ ਪੈਸੇ ਕਢਾਉਣੇ ਬੈਂਕ 'ਚੋਂ, ਫਿਰ ਆਉਂਦੇ ਹੋਏ ਉਹਨਾਂ ਨੇ ਦੇਖ ਦੂਖ ਕੇ ਕੰਮ ਫੇਰ ਆਉਣਾ ਸੀਗਾ। ਮੈਂ ਕਿਹਾ ਜਾਨੂੰ ਤਾਂ ਮੈਂ ਮੁੜ ਕੇ ਵੀ ਆ ਜਾਣਾ ਨਾ। ਹੁਣ ਇੱਥੋਂ ਬੱਸੇ ਚੜ੍ਹ ਜਾਂਦੇ ਆਪਾਂ। ਇਹ ਬੈਗ ਆ, ਇਹ ਆਪਣਾ ਸਟੈਂਡ ਤੇ ਲਾਤੀ ਸਕੂਟਰੀ। ਕਿੱਥੇ ਕੁ ਲਾਵਾਂ ਪ੍ਰਧਾਨ? ਤਾਂ ਬੈਗ ਜਿਹਾ ਚੱਕਿਆ, ਲੋਕੀ ਵੀ ਦੇਖਦੇ, ਮੈਨੂੰ ਤਾਂ ਸ਼ਰਮ ਆਉਂਦੀ ਆ, ਪਤਾ ਨਹੀਂ ਕਾਹਦੇ। ਇੱਧਰ ਆਉਣੀ ਬੱਸ ਆਪਣੀ, ਜੇ ਤਾਂ ਆ ਗਏ ਗੱਡੀ ਵਾਲੇ ਫਿਰ ਉਹਨਾਂ ਨਾਲ ਚੱਲ ਜਾਣਾ ਟਾਈਮ ਨਾਲ, ਨਹੀਂ ਤਾਂ ਫਿਰ ਬੱਸੇ। ਇਹ ਤਾਂ ਸ਼ਰਮ ਜਿਹੀ ਆਉਂਦੀ ਬੈਗ ਦੇਖ ਕੇ, ਦੇਖੀ ਕਿੱਦਾਂ ਲੋਕੀ ਦੇਖਦੇ। ਬੱਸ ਆ ਗਈ ਆ, ਉਹਨਾਂ ਨਾਲੋਂ ਪਹਿਲਾਂ ਆ ਗਈ ਜੀ ਬੱਸ ਆਪਣੀ। ਆਦਮਪੁਰ ਪਹੁੰਚ ਗਏ, ਪਰ ਧੁੱਪ ਆਪਣੇ ਸਾਡੇ ਧੁੰਦ ਹੈ, ਇੱਧਰ ਧੁੱਪ ਆਈ ਓ ਆਦਮਪੁਰ ਹੁਣ ਥੋੜ੍ਹੀ ਥੋੜ੍ਹੀ ਧੁੱਪ ਆਉਣ ਲੱਗ ਪਈ। ਆ ਗਏ ਆਪਾਂ jalandhar bus stand. Bag ਦੀ ਮੈਨੂੰ ਬਹੁਤ ਸ਼ਰਮ ਆ ਰਹੀ ਆ, ਪਤਾ ਨਹੀਂ ਕਾਹਦੇ। ਸਾਈਡ ਬੈਗ ਹੋਵੇ ਉਹ ਹਜੇ ਸਹੀ ਆ, ਆਹ ਹੋਰ ਹੀ ਤਰ੍ਹਾਂ ਲੱਗਦਾ। ਬੱਸ ਸਟੈਂਡ ਆ ਗਏ ਆਪਾਂ, ਹੁਣ ਦੇਖਦਾ ਮੈਂ ਕਿੱਧਰ ਆ ਉਹ। ਇੱਥੇ ਕੁ ਕਹਿੰਦੇ ਸੀ ਕਿਤੇ। ਫੜ ਕੇ ਸਮਾਨ ਚਲੀਏ ਉਹਨਾਂ ਕੋਲੋਂ ਵਾਪਸੀ, ਨਾਲ ਹੀ ਆਪਾਂ ਵਾਪਸੀ ਜਲੰਧਰ ਵਾਲੀ ਬੱਸ ਲੈ ਲੈਣੀ, ਹੁਸ਼ਿਆਰਪੁਰ ਵਾਲੀ ਸੌਰੀ, ਤੁਸੀਂ ਜਲੰਧਰ ਦਾ ਹੈਗਾ ਮੈਂ। ਬੱਸ ਸਟੈਂਡ ਦਾ ਮਾਹੌਲ ਦਿਖਾਉਂਦੇ ਆ ਤੁਹਾਨੂੰ, ਫੀਲਿੰਗ ਆਊਗੀ ਬੱਸ 'ਚ ਜੇ ਤੁਸੀਂ ਗਏ ਹੋਏ ਆ ਨਾ, ਤੁਹਾਨੂੰ ਫੀਲਿੰਗ ਆਊਗੀ ਬੱਸ ਵਾਲੀ, ਬੱਸ ਸਟੈਂਡ ਦੀ। ਬੱਸ ਸਟੈਂਡ ਸਮਾਨ ਇਹ 'ਚ ਪਾ ਲੈ ਕੱਪੜੇ। ਇੱਥੋਂ ਹੁਣ ਹੁਸ਼ਿਆਰਪੁਰ ਵਾਲੀ ਬੱਸ ਜਿਹੜੀ ਇੱਥੇ ਆ ਜਾਣੀ ਆ, ਉੱਥੋਂ ਚੱਕਾਂਗੇ ਸਿੱਧੀ ਸਕੂਟਰੀ, ਜਾਵਾਂਗੇ ਘਰ ਨੂੰ। ਮੈਂ ਦੋ ਕੁ ਗਿਰੀਆਂ ਖਾ ਲਈਏ। ਉਹ ਇੱਥੇ ਲੋਕਲ ਹੀ ਸੀਗੇ ਕਿਤੇ, ਇੱਥੇ ਆਉਣਾ ਕੰਮ ਕਰਾਉਣ ਆਉਣਾ, ਇਹ ਢਾਬੇ ਤੇ ਖਾਂਦੇ ਰੋਟੀ। ਉਹ ਲੋਕੇਸ਼ਨ ਭੇਜੀ, ਮੈਂ ਕਿਹਾ ਚੱਲ ਵਧੀਆ ਸਰ ਗਿਆ ਕਿਤੇ, ਨਹੀਂ ਤਾਂ ਇੱਥੋਂ ਮੈਨੂੰ ਆਟੋ ਕਰਕੇ ਫੇਰ ਗਾਂਹ ਜਾਣਾ ਪੈਣਾ ਕਿਤੇ ਜਿੱਥੇ ਹੁਣ ਜਾਣਾ। ਇੱਥੋਂ ਵਧੀਆ ਸਮਾਨ ਲੱਗ ਗਿਆ, ਹੁਣ ਮੈਂ ਚੱਲ ਜਾਊਂਗਾ। ਅਟੈਚੀ ਪਿਆ ਆਪਣਾ। Thank you. ਮਿਲ ਗਈ ਆਪਾਂ ਨੂੰ ਬੱਸ ਹੁਸ਼ਿਆਰਪੁਰ ਵਾਲੀ, ਨਾਲੇ ਸੀਟ ਵੀ ਮਿਲ ਗਈ। ਜਾ ਕੇ ਦੇਖਦੇ ਹਾਂ ਕੀ ਸਮਾਨ ਆ। ਸੁਖਨੀ ਦਾ ਲੱਗਦਾ ਕੋਈ ਖਿਡੌਣੇ ਖਿਡੌਣੇ ਆ। ਓਏ ਹੁਣ ਜਾਣੀ ਆ, ਪਰ ਬੱਸਾਂ ਦੇ ਵਿੱਚ ਉਹ ਹੋਣ ਲੱਗ ਪੈਂਦਾ ਸਫੋਕੇਸ਼ਨ ਜੀ, ਦਿਲ ਪੱਟ ਹੋਣ ਲੱਗ ਪੈਂਦਾ। ਪਹਿਲਾਂ ਜਦੋਂ ਮੈਂ ਇੱਥੇ ਆਉਂਦੇ ਹੋਏ ਨਾ, ਜਦੋਂ ਪਹੁੰਚੇ ਜਲੰਧਰ, ਮੇਰਾ ਇੱਦਾਂ ਲੱਗੇ ਕਿ ਲੱਗਾ ਕੰਮ ਹੋਣ।
ਭਾਜੀ ਆ ਬੈਗ ਉੱਥੇ ਰੱਖ ਦੇ ਭਾ।
ਤਾਂ ਹੀ ਮੈਂ ਹੁਣ ਆਹ ਲੈ ਲਈ ਮੂੰਗਫਲੀ ਜਿਹੀ ਵਾਲੀ। ਬੱਸ ਉਤਰ ਗਏ, ਹੁਣ ਆਪਾਂ ਚੱਕਣੀ ਇੱਥੇ ਸਕੂਟਰੀ। ਮੇਰੇ ਵਾਲੇ ਵੀ ਕੱਢ ਦੇ ਪ੍ਰਧਾਨ। ਸਵੇਰੇ ਰੋਣ ਲੱਗ ਪਈ, ਲਿਆ ਕੇ ਦੇ, ਲਿਆ ਕੇ ਦੇ। ਆਹ ਬਹੁਤ ਸੋਹਣਾ ਲੱਗਾ ਮੈਨੂੰ ਨਿਆਣਾ ਜਿਹਾ ਵਾਲਾ, ਪਤਾ ਨੀ ਕੀ ਕੀ ਦੇ ਵਿੱਚ। ਘੜੀ, ਡੈਰੀ ਨੂੰ ਲਿਆਉਣਾ ਦੁੱਧ, ਮੰਮੀ ਫੋਨ ਕਰੀ ਜਾਂਦੀ ਸੀਗੀ, ਮੈਨੂੰ ਸੀਗਾ ਫਟਾਫਟ ਆ ਕੇ ਰੈਸਟ ਕਰਾਂ। ਤੇ ਡੈਰੀ ਨੂੰ ਚੱਲਣਾ ਦੁੱਧ ਲੈਣ, ਇਹ ਕਹਿੰਦੀ ਮੈਂ ਵੀ ਨਾਲ ਜਾਣਾ, ਸੁਖਮਨੀ ਕਹਿੰਦੀ ਆ ਜਾ।
ਮੈਂ ਵੀ।
ਪਹਿਲਾਂ ਜੀਭ ਤੇ ਇਹਨੇ ਪਤਾ ਨਹੀਂ ਦਿਖਾਈ ਜੀਭ ਹੁਣ। ਮਸੀ ਖੂਨ ਬੰਦ ਹੋਇਆ ਜੀਭ ਤੇ, ਦੰਦੀ ਵਢਾ ਲਈ, ਕੱਟ ਲੱਗ ਗਿਆ ਚੰਗਾ ਡੂੰਘਾ। ਕਿੱਥੇ ਚੱਲੇ ਆਪਾਂ ਸੁਖਨੀ?
ਸ਼ਾਮ।
ਕੀ ਕਰਨ?
ਯਾਰ ਮੰਮੀ ਕੁਛ ਚਾਹੀਦਾ ਸ਼ਾਮ।
ਕੀ ਚਾਹੀਦਾ ਤੈਨੂੰ? ਇੰਨਾ ਕੁਛ ਬਾਹਰੋਂ ਆ ਗਿਆ, ਘੜੀਆਂ ਆ ਗਈਆਂ, ਸਮਾਨ, ਕੱਪੜੇ ਆ ਗਏ, ਲੀੜ੍ਹੇ ਆ ਗਏ, ਹੋਰ ਕੀ ਚਾਹੀਦਾ ਹੁਣ ਤੈਨੂੰ? ਕੁੱਟ ਪੈਣੀ ਹੁਣ ਤੇਰੇ।
ਭੁਜੀਆ ਲੈਣਾ।
ਨਹੀਂ, ਭੁਜੀਆ ਵੀ ਸਾਰਾ ਕੁਛ ਘਰੇ ਇੰਨਾ ਕੁ ਪਿਆ ਯਾਰ, ਕੁਛ ਨਹੀਂ ਲੈਣਾ।
ਅਬ
ਨੋ ਨੋ, ਡਾਕਟਰ ਨੇ ਬੰਦ ਕੀਤਾ ਨਾ ਭੁਜੀਆ।
ਕਾਹਤੋਂ?
ਨਹੀਂ, ਚਲੋ ਆ ਜਾਓ ਗਾਇਸ, ਚੱਲਦੇ ਆਂ। ਸਿਆਲਾਂ ਦੇ ਦਿਨ ਆ, ਬਿਸਕੁਟਾਂ ਦਾ ਵੀ ਟਾਈਮ ਆ ਗਿਆ ਹੈ। ਮੈਂ ਕਿਹਾ ਚਲੋ ਬਿਸਕੁਟ ਘਰ ਵਾਲੇ ਲੈ ਜਾਂਦੇ, ਚਾਹ ਦੇ ਨਾਲ ਸਵਾਦ ਜਿਹਾ ਆਉਂਦਾ।
ਖਤਮ ਹੋ ਗਿਆ ਹੁਣ।
ਕੰਮ ਕਰਨੇ ਭਾਰੀ ਕੀਤਾ ਹੈ ਗਰਨਾਜ ਨੂੰ ਲਿਆ, ਗਰਨਾਜ ਨੂੰ। ਚੱਲ ਹੁਣ ਸਹੇਲੀ ਆ ਗਈ, ਘੜੀ ਖੇਡ ਲੂਗੀ ਸਹੇਲੀ ਆਪਣੀ ਨਾਲ, ਮੈਂ ਕਰ ਲਵਾਂ ਕੰਮ।
ਇਹ ਛੋਟੀ ਮੈਂ ਵੱਡੀ।
ਹੈਂ?
ਇਹ ਛੋਟੀ ਮੈਂ ਵੱਡੀ।
ਗਰਨਾਜ ਕੌਣ ਆ? ਇਹਦਾ ਨਾਮ ਕੀ ਹੈ? ਦੱਸ ਦੇ।
ਤੁਮਾ।
ਹੈਂ?
ਤੁਮਾ।
ਸੁਮਾ। ਸੁਖਮਨੀ ਨਹੀਂ ਕਹਿਣਾ ਹੁੰਦਾ, ਕਹਿੰਦੀ ਸੁਮਾ ਸੁਮਾ।
ਮੇਰਾ ਨਾਮ ਕੀ ਹੈ? ਤੁਮਾ।
ਸੁਮਾ। ਸੁਖਮਨੀ ਕੀ ਕਹਿੰਦੀ ਹੈ? ਕੀ ਕਹਿੰਦੀ ਹੈ?
ਮੈਂ ਤਾਂ ਆਪਣੀ ਬਾਤ।
ਸੁਮਾ। ਘੜੀ ਦਾ ਕੰਮ ਵੀ ਕਰਤਾ ਇਹਨੇ।
ਵਾਈ ਦੇਖੋ ਕਿੰਨੀ।
ਆਹ ਦੇਖ, ਇੱਥੇ ਤੋੜਤਾ ਸ਼ੀਸ਼ਾ। ਕਿੱਥੇ ਆ ਇਹ? ਆਹ ਦੇ।
ਗਾਇਸ ਦੇਖੋ, ਓਏ ਅੱਜ ਕਿਸੇ ਬਰਥਡੇ ਹੈ ਮੇਰੇ ਮਾਮੂ ਦਾ।
ਚੱਲ ਸਟੀਮ ਲੈਣ ਲੱਗੀ।
ਯਾਰ ਇਹਨੂੰ ਹੁੰਦਾ ਕਿਤੇ।
ਲੈ ਲੈ। ਤੇ ਨਾਲੇ ਗੱਡੀ ਦਾ ਕੰਮ ਕਰਾ ਲਈਏ। ਉਹ ਭਾਈ ਦੇਖ ਕੇ ਗਿਆ ਸੀ, ਉਹ ਥੋੜ੍ਹਾ ਹੀ ਆ ਕੰਮ। ਉਹ ਜਿਹੜੇ ਪਹਿਲੇ ਮਿਸਤਰੀ ਨੂੰ ਤਾਂ ਐਵੇਂ ਡਰਾ ਤਾ ਕਿ ਸਾਰਾ ਦਿਨ ਲੱਗਣਾ, ਟੈਂਕੀ ਖੋਲ੍ਹਣੀ ਤੇਲ ਵਾਲੀ। ਬਾਕੀ ਚਲੋ ਚਲਾ ਕੇ ਪਤਾ ਲੱਗ ਜੂਗਾ ਨਾ। ਉੱਦਣ ਨਗਰ ਕੀਰਤਨ ਵਾਲੇ ਦਿਨ ਉਹਦਾ ਫੋਨ ਆਇਆ ਸੀ, ਮੈਂ ਕਿਹਾ ਮੈਂ ਤਾਂ ਨਗਰ ਕੀਰਤਨ 'ਤੇ ਆ। ਉਹ ਕਹਿੰਦਾ ਚਲੋ ਬਾਅਦ 'ਚ ਆ ਜਾਊਂਗਾ। ਜਦੋਂ ਬਾਅਦ 'ਚ ਆਇਆ, ਆ ਮੇਰਾ ਪੁੱਤ ਵੀ ਆ ਗਿਆ। ਤੇ ਕਰਾ ਲਾਂਗੇ ਸਹੀ, ਕਿਉਂਕਿ ਇਹਦੇ ਕਰਕੇ ਕਰਾਉਣੀ ਪੈਣੀ ਹੈ, ਕਿਉਂਕਿ ਇਹਦੇ ਸਕੂਲੇ ਧੁੰਦ ਬਹੁਤ ਹੋ ਜਾਂਦੀ ਹੈ ਨਾ ਸਵੇਰੇ ਸਕੂਟਰੀ 'ਤੇ। ਮੈਂ ਕਿਹਾ ਹੋਰ ਹਵਾ ਲੱਗੂਗੀ ਕੱਲ੍ਹ ਨੂੰ, ਨਾਲੇ ਗੱਡੀ ਸਹੀ ਕਰਾ ਲਈਏ। ਤੇ ਵਧੀਆ ਰਿਹਾ ਅੱਜ ਜਲੰਧਰ ਦਾ ਟੂਰ ਆਪਣਾ, ਨਾਲੇ ਇਹਦਾ ਸਮਾਨ ਲੈ ਆਂਦਾ। ਸਵੇਰੇ ਇੱਕ ਦੋ ਕੰਮ ਹੋਰ ਆ ਕਰਾਉਣ ਵਾਲੇ, ਤੇ ਫਿਰ ਆਪਾਂ ਕਰਦੇ ਹਾਂ ਵਲੌਗ ਇੱਥੇ ਐਂਡ।
ਕੱਲ੍ਹ ਕਿਹੜਾ ਕੰਮ ਆ ਕਰਨਾ?
ਹੈਂ?
ਕੱਲ੍ਹ ਕਿਹੜਾ ਕੰਮ ਕਰਨਾ? ਦੋ ਤਿੰਨ।
ਦੋ ਤਿੰਨ ਆ।
ਕੀ ਲੈਣਾ?
ਇੱਕ ਤਾਂ ਤੈਨੂੰ ਲਹਿੰਗਾ ਲੈ ਕੇ ਦੇਣਾ।
ਫਿਰ ਇੱਕ ਲੈਣ।
ਫੇਰ ਇੱਕ ਲਹਿੰਗਾ ਲੈ ਦਈਏ, ਇੱਕ ਰਹਿਣ ਦਈਏ?
ਰਹਿਣ ਦੋ।
ਰਹਿਣ ਦੋ। ਚੱਲ ਤੇ ਗਾਇਸ, ਲਾਈਕ ਸਬਸਕ੍ਰਾਈਬ ਕਰ ਦਿਓ ਜੇ ਵਲੌਗ ਵਧੀਆ ਲੱਗਾ।
ਇਹੀ ਆ।
ਕਹਿ ਉਹਨਾਂ ਨੂੰ, ਤੂੰ ਲਾਈਕ ਸਬਸਕ੍ਰਾਈਬ ਕਰ ਦਿਓ ਜੇ ਵਧੀਆ ਲੱਗਾ।
ਲਾਈਕ ਸਬਸਕ੍ਰਾਈਬ ਕਰਾ ਤਾਂ ਕੁੱਟ ਮਾਰਨ ਲੱਗੀ ਮੈਂ ਮਾਰਾਂ। ਅਯੋ ਅਯੋ।
ਇਹ ਨਹੀਂ ਮਾਰਨਾ। ਬਾਏ ਕਰ ਦੇ।
ਓ ਮਾਮੂ ਤੂੰ ਵੀ ਰਾ।
ਸਾਰਿਆਂ ਨੂੰ ਬਾਏ ਕਰ ਦੇ।
ਬਾਏ।
ਮਿਲਦੇ ਤੇ ਨਵੇਂ ਵਲੌਗ 'ਚ।
ਬੇਬਾ, ਇੱਕ ਮਿੰਟ, ਇੱਕ ਮਿੰਟ।
ਤੇ ਮਿਲਦੇ ਆ ਨਵੇਂ ਵਲੌਗ 'ਚ।
ਇੱਕ ਮਿੰਟ।
ਆ ਕਰਕੇ ਦੇਖਦੇ ਆ। ਤੇ ਮਿਲਦੇ ਆ ਨਵੇਂ ਵਲੌਗ 'ਚ।
ਲਾਈਟ ਕਾਹਤੋਂ ਜਗਦੀ ਹੁੰਦੀ ਹੈ ਜੀ?
ਉਂਗਲਾਂ ਨਾ ਮਾਰ ਕੈਮਰੇ ਤੇ। ਤੇ ਮਿਲਦੇ ਆ ਨਵੇਂ ਵਲੌਗ 'ਚ।
ਲਾਈਟ ਕਾਹਤੋਂ ਜਗਦੀ ਹੁੰਦੀ ਆ?
ਬਹੁਤ ਮਾਰ ਖਾਂਦੀ ਹੈ। ਚਲੋ।
ਲਾਈਟ ਕਾਹਤੋਂ ਜਗਦੀ ਹੁੰਦੀ? ਲਾਈਟ
ਲਾਈਟ 'ਚ ਵੀਡੀਓ ਸਾਫ਼ ਆਉਂਦੀ ਪੁੱਤ ਫੇ।
ਹੁੰਦੀ ਨਹੀਂ ਹੁੰਦੀ। ਮਾਮੂ ਪਲੀਜ਼, ਮੈਂ ਤੋਂ ਚਪੇੜ ਖਾ ਲਾਂ।
ਕੀ?
ਚਪੇੜ।
ਚੱਲ ਮਾਰ ਦੇ।
ਜੋ ਨਾ ਫਿਰ ਮਾਰ।
ਹੌਲੀ ਮਾਰਨੀ, ਜੇ ਜ਼ੋਰ ਨਾ ਮਾਰੀ ਤਾਂ ਦੇਖ ਲਈ। ਇਹ ਰੋਜ਼ ਇਦਾਂ ਹੀ ਹੈ ਮਾਮੂ, ਇੱਕ ਚਪੇੜ ਖਾ ਲਾ।
ਮਾਰੀ ਹੋਇਆ।
ਹਾਂ, ਇੱਕ ਗਿਆ ਸੀ ਤੂੰ?
ਦੋ ਕਰਨੀ ਹੁਣ, ਦੋ।
ਨਹੀਂ ਪਤਾ, ਬੈਡ ਹੁੰਦਾ ਇਹ, ਬੈਡ ਬੈਡ ਹੁੰਦਾ। ਆਹ ਦੇਖ ਲਓ, ਇਹ ਜਮਾ ਕਰਨੀ, ਇਹਦੀ ਮਾਂ ਨੇ ਵੀ ਦੇਖਣੀ ਵੀਡੀਓ ਤੇਰੀ ਨੇ, ਜੀ ਨੇ ਵੀ। ਦੱਸਦਾ ਉਹਨੂੰ, ਮੈਂ ਕਹਿਣਾ ਚਪੇੜਾਂ ਮਾਰਦੀ ਹੈ।
ਨਹੀਂ ਗਾਇਸ, ਮੈਂ ਸੌਣ ਲੱਗਾ।
ਹੁਣ ਤਾਂ ਉਹਨੇ ਦੇਖ ਲੈਣੀ ਵੀਡੀਓ, ਮੈਂ ਭੇਜ ਦੇਣੀ ਉਹਨੂੰ। ਮੈਂ ਕਹਿਣਾ ਆਹ ਹਰਕਤਾਂ ਕਰਨ ਲੱਗ ਪਈ ਇੱਥੇ ਹੁਣ। ਸੌਰੀ ਮੰਗ ਲੈ, ਸੌਰੀ ਮੰਗ ਲੈ, ਦੋਨੇ ਕੰਨ ਫੜ ਕੇ।